ਇੱਕ ਗੱਲ ਹੋਰ ਵੀ ਇਹਦੇ 'ਚ ਜ਼ਿਆਦਾ ਮਹਿੰਗਾ ਕਹਿੰਦੇ ਹੁੰਦੇ ਪੈਸੇ ਲਾਉਣ ਦੀ ਲੋੜ ਨਹੀਂ। ਇੱਕ ਨੋਰਮਲ ਬੱਕਰੀ ਲੈ ਲਓ 25 ਤੋਂ 20 ਤੋਂ 25 ਵਾਲੀ, ਠੀਕ ਹੈ, 20,000 25,000 ਲਾ ਕੇ ਅਤੇ ਵਧੀਆ ਆਪਣਾ ਕੰਮ ਸ਼ੁਰੂ ਕਰ ਸਕਦੇ ਆਪਾਂ, ਠੀਕ ਆ। ਹਾਂ, ਉਹਦੇ 'ਚ ਇੱਕ ਚੀਜ਼ ਕਰ ਸਕਦੇ ਆਪਾਂ ਵੀ ਆਪਾਂ ਜੇ ਬਰੀਡਰ ਚੰਗਾ ਲਓ, ਜੇ ਆਪਣੇ ਕੋਲ ਬਰੀਡਰ ਚੰਗਾ ਨਾ ਤਾਂ ਅੱਗੇ ਬੱਚੇ ਆਪਣੇ ਆਪਣੇ ਆਪ ਹੀ ਚੰਗੇ ਬੱਚੇ ਆਉਣ ਲੱਗ ਪੈਣਗੇ, ਵਧੀਆ ਨਸਲ ਤਿਆਰ ਹੋ ਜਾਊਗੀ, ਚੰਗੀ ਬਰੀਡ ਤਿਆਰ ਹੋ ਜਾਊਗੀ, ਚੰਗੀ ਬਲੱਡ ਲਾਈਨ ਬਣ ਜਾਊਗੀ ਅਤੇ ਫਿਰ ਆਉਣ ਵਾਲਾ ਸਮਾਂ ਬਹੁਤ ਵਧੀਆ ਹੁੰਦਾ, ਠੀਕ ਹੈ, ਜੇ ਆਪਣੇ ਕੋਲ ਬਰੀਡਰ ਚੰਗਾ ਜੀ। ਹੁਣ ਆਪਣੇ ਆਪ ਬਰੀਡਰ ਦਾ ਰਿਜ਼ਲਟ ਬਹੁਤ ਚੰਗਾ ਜੀ, ਬਹੁਤ ਜ਼ਿਆਦਾ ਚੰਗਾ, ਠੀਕ ਹੈ। ਇਹਨਾਂ ਦੀਆਂ ਬਹੁਤ ਸੋਹਣੀਆਂ ਪੱਠਾਂ ਦਿੰਦਾ ਜੀ। ਆਹ ਦੇਖੋ ਪੱਠ ਕਿੱਡੀ ਸੋਹਣੀ ਹੈ, ਕੋਈ ਜ਼ਿਆਦਾ ਉਮਰ ਦੀ ਨਹੀਂ ਹੈਗੀ। ਇੱਕ ਤੁਹਾਨੂੰ ਪਹਿਲਾਂ ਦਿਖਾਈ ਸੀ ਪੱਠ ਮੈਂ, ਉਹ ਵੀ ਬੜੀ ਚੰਗੀ ਹੈ, ਠੀਕ ਹੈ ਜੀ। ਹੁਣ ਉਹ ਪੱਠ ਇਹਦਾ ਰਿਜ਼ਲਟ ਹੈ ਆਪਣੇ ਬੱਕਰੇ ਦਾ। ਅਤੇ ਹੁਣ ਆਹ ਪੱਠ ਦਾ ਕੀ ਕੁਛ ਨਹੀਂ ਉਮਰ ਹੈ ਜੀ ਜਮਾਂ ਦੀ, ਪਰ ਸਾਡੀ ਲਗਭਗ 1.5 ਕੁ ਮਹੀਨੇ ਦੀ ਹੋਊਗੀ। ਦੇਖੋ ਗਰੋਥ ਪੱਠ ਦੀ, ਠੀਕ ਆ। ਪਰਲਾ ਬੱਚਾ ਵੀ ਹੁੰਦਾ ਹੀ ਆ ਪਰਲਾ ਦੇਖੋ, ਠੀਕ ਹੈ ਜੀ। ਬਹੁਤ ਚੰਗਾ ਰਿਜ਼ਲਟ। ਔਰ ਇਹ ਨਹੀਂ ਕਿ ਕਹਿੰਦੇ ਹੁੰਦੇ ਆ ਵੀ ਭਾਰੀਆਂ ਬੱਕਰੀ ਨਹੀਂ ਹੈਗੀਆਂ ਵੀ ਆਪਾਂ ਕਹਿ ਦਈਏ ਵੀ ਬੜੀਆਂ ਆਪਣੀਆਂ 40 ਇੰਚ ਦੀਆਂ, 39 ਇੰਚ ਦੀਆਂ, ਠੀਕ ਹੈ ਜੀ। ਨੋਰਮਲ ਨੇ 37 38 ਇੰਚ ਦੀਆਂ ਬੱਕਰੀਆਂ ਨੇ। ਆਹ ਬੱਕਰੀ ਥੋੜ੍ਹੀ ਆਪਣੀ ਹੈਵੀ ਚੰਗੀ ਹੈ ਕੱਦ ਕੁੱਦ ਦੀ, ਠੀਕ ਹੈ ਜੀ। ਆਹ ਚਿੱਟੀ ਪੱਠ ਦੀ ਬੱਕਰੀ ਹੈ ਜੀ, ਠੀਕ ਹੈ। ਅਤੇ ਰਿਜ਼ਲਟ ਬਹੁਤ ਚੰਗਾ ਦਿੰਦਾ। ਹਾਂ, ਬਰੀਡਰ ਚੰਗਾ ਉਦੋਂ ਹੋਵੇ ਤਾਂ ਅੱਗੇ ਆਪਾਂ ਵਧੀਆ ਆਪਣੇ ਬੱਚੇ ਤਿਆਰ ਕਰ ਸਕਦੇ ਹਾਂ, ਠੀਕ ਹੈ ਜੀ। ਅਤੇ ਇੱਕ ਚੰਗਾ ਪ੍ਰੋਫਿਟ ਲੈ ਸਕਦੇ ਹਾਂ, ਠੀਕ ਹੈ ਜੀ। ਜਿਵੇਂ ਆਉਣ ਵਾਲੀ ਨਾ ਆਪਣੇ ਬਰੀਡਰ ਇੱਕ ਆਪਣੇ ਆਹ ਚੰਗਾ ਬਰੀਡਰ ਬਣ ਜਾਣਾ ਆਪਣਾ, ਠੀਕ ਹੈ ਜੀ। ਆਹ ਜਾਗੀਰ ਲਾਈਨ ਦਾ ਬੱਚਾ ਹੈ ਜਾਫਰ ਓਏ, ਆਹ ਦੇਖੋ ਕਿੱਡਾ ਸੋਹਣੀ ਗਰੋਥ ਹੈ ਜੀ। ਕੋਈ ਜ਼ਿਆਦਾ ਉਮਰ ਦਾ ਨਹੀਂ ਗਾ ਵੀ, ਮਸਾਂ 7-8 ਮਹੀਨੇ ਦਾ ਬੱਚਾ ਹੋਣਾ, ਠੀਕ ਹੈ। ਖੀਰਾ ਬੱਚਾ ਜੀ ਆਪਣਾ। ਅਤੇ ਇੱਕ ਹੁਣ ਆਪਣਾ ਆਹ ਬਰੀਡਰ ਇੱਕ ਹੋਰ ਤਿਆਰ ਕਰ ਰਹੇ ਹਾਂ ਆਪਾਂ ਨਾਲ, ਜਿਹਨੂੰ ਕਹਿੰਦੇ ਸੈਦੋ ਗਲੀ ਲੈਣ ਦਾ, ਠੀਕ ਹੈ ਜੀ। ਦੇਖੋ ਬੱਚੇ ਦੀ ਗਰੋਥ, ਲੈਂਥ, ਠੀਕ ਹੈ ਜੀ। ਕੁਆਲਿਟੀ ਦੇਖੋ ਬੱਚੇ ਦੀ ਕਿੰਨੀ ਸੋਹਣੀ, ਠੀਕ ਹੈ ਜੀ। ਕਿਆ ਕੁਆਲਿਟੀ ਹੈ ਬੱਚੇ, ਬਹੁਤ ਸੋਹਣੀ ਕੁਆਲਿਟੀ ਤੇ ਲੈਂਥ ਲੁੰਥ ਬੱਚੇ ਦੀ ਔਰ ਖੀਰਾ ਬੱਚਾ, ਠੀਕ ਹੈ। ਮੂੰਹ ਤੇ ਲਗਭਗ 8 ਕੁ ਮਹੀਨੇ ਦੀ ਉਮਰ ਇਹਦੀ ਹੋਣੀ ਆ, ਠੀਕ ਹੈ ਜੀ। ਅਤੇ ਇਹ ਚੰਗੇ ਅੱਗੇ ਬਰੀਡਰ ਆਪਣੇ ਕੋਲ ਹੈਗੇ ਨੇ ਅਤੇ ਆਪਣਾ ਆਉਣ ਵਾਲਾ ਟਾਈਮ ਚੰਗੇ ਬੱਚੇ ਹੋਣਗੇ, ਚੰਗੀ ਲਾਈਨ ਆਪਣੇ ਕੋਲ ਤਿਆਰ ਹੋ ਜਾਊਗੀ, ਠੀਕ ਹੈ। ਇੱਕ ਵਧੀਆ ਫਾਰਮ ਆਪਾਂ ਤਿਆਰ ਕਰ ਸਕਦੇ, ਠੀਕ ਹੈ। ਬੱਕਰੀਆਂ ਲਓ, ਠੀਕ ਹੈ, 20-25 25 ਹਜ਼ਾਰ ਰੁਪਇਆ ਲਾ ਕੇ ਅਤੇ ਚੰਗਾ ਨਾਲ ਬਰੀਡਰ ਲੈ ਲਓ, ਠੀਕ ਹੈ, ਚੰਗੀ ਕੁਆਲਿਟੀ ਦਾ, ਅਤੇ ਜਾਂ ਬੱਚੇ ਤਿਆਰ ਕਰੋ। ਆਪਾਂ ਬੱਚੇ ਲਏ ਸੀ ਛੋਟੇ ਛੋਟੇ ਅਤੇ ਅੱਜ ਹੋਰ 4-5 ਮਹੀਨਿਆਂ ਨੂੰ ਵਧੀਆ ਆਪਣੇ ਬਰੀਡਰ ਤਿਆਰ ਹੋ ਜਾਣਗੇ, ਠੀਕ ਹੈ। ਵਧੀਆ ਕੰਮ ਹੈ ਜੀ, ਕਰੋ, ਮਿਹਨਤ ਕਰੋ, ਪੈਸਾ ਬਣਾਓ ਅਤੇ ਮਿਹਨਤ ਕਰਕੇ ਆਪਣਾ ਕਾਮਯਾਬ ਕਰੋ। ਇੱਥੇ ਵੀ ਬਹੁਤ ਕੁਛ ਹੈ ਜੇ ਕੰਮ ਕਰਨ ਵਾਲਾ ਹੋਵੇ, ਠੀਕ ਹੈ ਜੀ। ਦੇਖੋ ਆਪਣਾ ਜਾਗੀਰ ਲਾਈਨ ਵਾਲਾ ਬੱਚਾ, ਠੀਕ ਹੈ ਜੀ।
ਕੰਮ ਕਰੋ ਜੀ ਵਧੀਆ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ। ਤੇ ਖਾਣ ਪੀਣ ਦਾ ਇਹਨਾਂ ਨੂੰ ਖੁੱਲ੍ਹਾ ਦਿਓ, ਠੀਕ ਹੈ ਜੀ। ਜੇਕਰ ਆਪਾਂ ਅੱਜ ਦਾ ਟਾਈਮ ਗਾਜਰਾਂ ਦਾ ਕੋਈ ਭਾਅ ਨਹੀਂ ਹੈ, ਠੀਕ ਹੈ ਜੀ। 2-2.5 ਰੁਪਈਏ, 2-2.5 ਰੁਪਈਏ ਗਾਜਰ ਮਿਲਦੀ ਵਧੀਆ। ਗਾਜਰਾਂ ਪਾ ਕੇ ਨੀਰਾ ਪਾਓ, ਠੀਕ ਹੈ। ਆਪ ਨੀਰਾ ਲਿਆਇਆ ਕਰੋ, ਰਾਜਸਥਾਨ 'ਚੋਂ ਸਾਡੇ ਇੱਥੇ ਮਿਲ ਜਾਂਦਾ। ਚੰਗੇ ਬੰਦੇ ਕੋਲ ਨੀਰਾ ਲਓ ਗਵਾਰੇ ਦਾ, ਠੀਕ ਹੈ ਜੀ। ਹੁਣ ਪੱਠੇ ਪਏ ਆਪਣੇ, ਕੋਈ ਰੋਕ ਨਹੀਂ ਟੋਕ ਨਹੀਂ, ਖਾਈ ਜਾਓ, ਠੀਕ ਹੈ ਜੀ। ਤੇ ਸਾਫ਼ ਸੁਥਰਾ ਨੀਰਾ ਪਾ ਕੇ ਵਧੀਆ ਕੁਆਲਿਟੀ ਤਿਆਰ ਹੁੰਦੀ ਹੈ, ਵਧੀਆ ਇਹਨਾਂ ਦੀ ਗਰੋਥ ਹੁੰਦੀ ਹੈ ਜੀ। ਤੇ ਵਧੀਆ ਕੰਮ ਹੈ ਜੀ, ਜਿਹਨੇ ਵੀ ਕਰਨਾ ਹੋਵੇ, ਠੀਕ ਹੈ, ਕਰੋ, ਠੀਕ ਹੈ ਜੀ। ਇੱਕ ਇਹਦੇ 'ਚ ਟਾਈਮ ਵਧੀਆ ਨਿਕਲਦਾ ਬੰਦੇ ਦਾ, ਠੀਕ ਹੈ। ਇੱਕ ਇਹਨਾਂ 'ਚ ਰਹਿ ਕੇ ਸਕੂਨ ਬੜਾ ਮਿਲਦਾ, ਜਦੋਂ ਆਪਾਂ ਨੂੰ ਦਿਖਦਾ ਹੋਵੇ ਹਾਂ ਵੀ ਆਪਣੇ ਆਹ ਦੇਖੋ, ਆਹ ਚੀਜ਼ਾਂ ਕਿੱਥੋਂ ਮਿਲਦੀਆਂ ਜੀ, ਠੀਕ। ਪੈਸਾ ਆਉਣ ਲੱਗ ਪਏ ਫਿਰ ਇਹਦੇ 'ਚ ਬੰਦੇ ਨੂੰ ਕਹਿੰਦੇ ਜੀਅ ਵੀ ਲੱਗਣ ਲੱਗ ਪੈਂਦਾ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।